ਪੰਜਾਬੀਓ, ਸਿਆਣੇ ਕਹਿੰਦੇ ਆ, ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਤਰ੍ਹਾਂ ਦੀ ਨਾਰਾਜ਼ਗੀ ਹੈ, ਪਰਿਵਾਰ ਦੇ ਵਿੱਚ ਲੜਾਈਆਂ ਵੀ ਹੁੰਦੀਆਂ, ਝਗੜੇ ਵੀ ਹੁੰਦੇ ਆ, ਰੋਸੇ ਵੀ ਹੁੰਦੇ ਆ, ਨਾਰਾਜ਼ਗੀਆਂ ਹੁੰਦੀਆਂ, ਪਰ ਰਿਸ਼ਤਿਆਂ ਨੂੰ ਤੋੜਿਆ ਨਾ ਕਰੋ। ਬੋਲਚਾਲ ਬੰਦ ਹੋ ਜਾਵੇ, ਕੁਝ ਸਮੇਂ ਬਾਅਦ ਬੋਲਚਾਲ ਸ਼ੁਰੂ ਹੋ ਸਕਦੀ ਹੈ, ਪਰ ਜਦੋਂ ਕੋਈ ਕਿਸੇ ਨਾਰਾਜ਼ਗੀ ਕਰਕੇ, ਕਿਸੇ ਗਲਤਫਹਿਮੀ ਕਰਕੇ ਰਿਸ਼ਤਾ ਤੋੜ ਲੈਂਦਾ ਹੈ, ਤਾਂ ਉਹ ਘਰ, ਉਹ ਪਰਿਵਾਰ, ਉਹ ਰਿਸ਼ਤਾ ਬਰਬਾਦ ਹੋ ਜਾਂਦਾ ਹੈ। ਜਿਵੇਂ ਉਦਾਹਰਨ ਦੇ ਤੌਰ ਤੇ ਜੇਕਰ ਆਹ ਪੇੜ ਹੈ, ਆਹ ਦਰਖਤ ਹੈ, ਇਹ ਹੈ ਨਹੀਂ ਤਾਂ ਪੱਤਿਆਂ ਦੀ ਕੋਈ ਵੈਲਿਊ ਨਹੀਂ, ਜੇ ਇਹ ਪੱਤੇ ਹੈ ਨਹੀਂ ਤਾਂ ਇਸ ਦਰਖਤ ਦੀ ਕੋਈ ਵੈਲਿਊ ਹੈ ਨਹੀਂ। ਇਸੇ ਤਰ੍ਹਾਂ ਹੀ ਪਰਿਵਾਰ ਹੈ, ਮਾਂ ਬਾਪ, ਭੈਣ ਭਰਾ, ਜੇਕਰ ਕਿਸੇ ਤਰ੍ਹਾਂ ਦੀ ਕੋਈ ਨਾਰਾਜ਼ਗੀ ਹੋ ਜਾਵੇ, ਗੁੱਸਾ ਗਿਲਾ ਹੋ ਜਾਵੇ, ਕੋਈ ਸ਼ੱਕ ਹੋ ਜਾਵੇ, ਤਾਂ ਬਹਿ ਕੇ ਕੱਢ ਲਿਆ ਕਰੋ, ਰਿਸ਼ਤਿਆਂ ਨੂੰ ਤੋੜਿਆ ਨਾ ਕਰੋ, ਆਪਣਿਆਂ ਨੂੰ ਛੱਡਿਆ ਨਾ ਕਰੋ। ਗੱਲ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।